ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਬਈ?
ਸੰਦੋਹਾ ਜੀ।
ਸੰਦੋਹਾ ਪਿੰਡ ਆ ਜੀ, ਸੰਦੋਹਾ ਪਿੰਡ ਪਹੁੰਚੇ ਸੀ ਜੀ।
ਬਠਿੰਡੇ ਜ਼ਿਲ੍ਹੇ ਦਾ ਜੀ।
ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜੀ, ਰਾਮਾ ਮੰਡੀ ਤੋਂ ਤਲਵੰਡੀ ਸਾਬੋ ਦੇ ਨੇੜੇ ਜੇ ਰਹਿ ਜਾਂਦਾ ਜੀ ਪਿੰਡ।
ਤਲਵੰਡੀ ਸਾਬੋ ਦੇ ਕੋਲ ਹੈ।
ਤੇ ਆਪਣਾ ਅੱਜ ਇੱਧਰ ਦਾ ਟੂਰ ਸੀਗਾ ਜੀ, ਰਾਮਪੁਰਾ ਤਲਵੰਡੀ ਸਾਬੋ ਸਾਈਡ ਦਾ। ਤੇ ਜਿਵੇਂ ਕਿ ਆਪਾਂ ਟੂਰ ਕਰਦੇ ਹੀ ਰਹਿੰਦੇ ਆ ਜੀ ਪੰਜਾਬ ਦਾ, ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਤੁਸੀਂ ਹੈਲੋ ਲਿਖ ਕੇ ਤੇ ਆਪਦੇ ਏਰੀਏ ਦਾ ਨਾਮ ਲਿਖ ਕੇ, ਪਿੰਡ ਲਿਖ ਕੇ ਭੇਜ ਦਿਓ ਜੀ, ਆਪਾਂ ਟੂਰ ਗਰੁੱਪ 'ਚ ਐਡ ਕਰ ਲਾਂਗੇ ਜੀ। ਟੂਰ ਗਰੁੱਪ 'ਚ ਕੇਵਲ ਉਹੀ ਬੰਦੇ ਐਡ ਹੋਣ ਜਿਹੜੇ ਆਪਾਂ ਨੂੰ ਸੱਦਣ ਦੇ ਚਾਹਵਾਨ ਆ ਜੀ, ਕਿਉਂ ਉਹਦੇ 'ਚ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ ਜੀ, ਇਕੱਲਾ ਟੂਰ ਹੀ ਦੱਸਿਆ ਜਾਂਦਾ ਵੀ ਆਪਾਂ ਅੱਜ ਕਿੱਧਰ ਨੂੰ ਜਾਣਾ। ਹਾਂ, ਜੇ ਤੁਸੀਂ ਜਾਣਕਾਰੀ ਲੈਣੀ ਆ ਤਾਂ ਕੋਈ ਪ੍ਰੋਬਲਮ ਨਹੀਂ, ਆਪਾਂ ਨੂੰ ਤੁਸੀਂ ਕਾਲ ਕਰ ਸਕਦੇ ਆ ਜੀ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ। ਇਹ ਨਹੀਂਗਾ ਵੀ ਜੇ ਮੈਂ ਵਿਜ਼ਿਟ ਕਰਦਾ ਮੈਂ ਫੇਰ ਹੀ ਤੁਹਾਨੂੰ ਜਾਣਕਾਰੀ ਦਿੰਦਾ। ਬਾਈ ਤੂੰ ਮੈਨੂੰ ਇੱਕ ਦੋ ਵਾਰੀ ਫੋਨ ਕੀਤਾ, ਕੋਈ ਐ ਤਾਂ ਨਹੀਂ ਆਪਾਂ ਗੱਲ ਨਹੀਂ ਸੁਣੀ ਤੇਰੀ, ਹਨਾ?
ਨਹੀਂ, ਗੱਲ ਬਹੁਤ ਸੁਣੀ ਜੀ।
ਆਏ ਤਾਂ ਆਪਾਂ ਅੱਜ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਪਹਿਲੇ ਫੋਨ ਤੇ ਦੱਸਦੇ ਰਹੇ।
ਹਾਂ, ਵੀ ਐ ਤਾਂ ਨਹੀਂ ਹੋਇਆ ਵੀ ਯਾਰ ਵੀ ਤੈਨੂੰ ਐ ਲੱਗਿਆ ਹੋਵੇ ਵੀ ਡਾਕਟਰ ਯਾਰ ਵੀ ਜੇ ਅਸੀਂ ਸੱਦਾਂਗੇ ਤਾਂ ਫੇਰ ਹੀ ਗੱਲ ਸੁਣੂਗਾ।
ਹਾਂਜੀ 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 ਉਹ ਗੱਲ।
ਬਸ ਇਹੀ ਚੀਜ਼ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਹਾਨੂੰ ਲੋੜ ਹੈ ਤਾਂ ਤੁਸੀਂ ਫੋਨ ਤੇ ਵੀ ਪੁੱਛ ਸਕਦੇ ਆ, ਪਰ ਜਿਹੜੀ ਇਹ ਚੀਜ਼ ਹੈ ਇਹ ਹੁਣ ਦੇਖ ਕੇ ਹੀ ਪਤਾ ਲੱਗਦਾ ਹੋਣਾ।
ਹਾਂਜੀ।
ਜਿਹੜੀ ਬਾਈ ਦੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਆ, ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹਦੀ ਸਾਢੇ ਕੁ ਚਾਰ ਸਾਲ ਦੀ ਉਮਰ ਹੋ ਗਈ।
ਸਾਢੇ ਚਾਰ ਸਾਲਾਂ ਦੀ ਉਮਰ ਹੋ ਗਈ ਹੈ ਜੀ ਝੋਟੀ ਨੂੰ। ਦੂਹਰੀ ਵਾਰੀ ਸੂਣਾ ਚਾਹੀਦਾ ਸੀ ਬਰੀਡ ਦੇ ਹਿਸਾਬ ਨਾਲ ਵੀ ਤੇ ਹਾਈਟ weight ਦੇ ਹਿਸਾਬ ਨਾਲ ਵੀ, ਤੇ ਪਰ ਇੱਕ ਵਾਰੀ ਵੀ ਹਜੇ ਤੱਕ ਇਹ ਝੋਟੀ ਸੂਈ ਨਹੀਂ ਜੀ, ਠੀਕ ਹੈ। ਤੇ ਅੰਦਰੋਂ ਵੀ ਕੋਈ ਬਾਹਲੀ ਵਧੀਆ ਨਹੀਂ ਜੀ। ਸਭ ਤੋਂ ਮੇਨ ਗੱਲ ਵੀ ਇਹ ਛੇ ਮਹੀਨਿਆਂ ਦੀ ਗੱਭ ਸਮਝ ਕੇ ਇਹਦੇ ਚਾਰ ਤੋਂ ਪੰਜ ਕਿਊਰਾ ਪ੍ਰੋਜਨ ਵੀ ਲਾਈ ਬੈਠੇ ਆ ਜੀ, ਜਿਹੜੇ ਮੈਂ ਤੁਹਾਨੂੰ ਬਹੁਤ ਰੋਕਦਾ ਹੁੰਦਾ ਵੀ ਨਾ ਲਾਇਆ ਕਰੋ ਬਿਨਾਂ ਗੱਲ ਤੋਂ। ਆਪਣੇ ਪਿੰਡ ਫਾਰਮ ਵਾਲਾ ਮੁੰਡਾ ਜੀ, ਉਹਨੇ ਕਿਊਰਾ ਪ੍ਰੋਜਨ ਦਾ ਟੀਕਾ ਲਾਇਆ, ਡਿਊਰਾ ਪ੍ਰੋਜਨ ਦਾ, ਠੀਕ ਹੈ। ਮੈਂ ਡਿਊਰਾ ਪ੍ਰੋਜਨ ਨੂੰ ਮਾੜਾ ਨਹੀਂ ਕਹਿੰਦਾ ਜੀ, ਮੈਂ ਫਿਰ ਕਹਿੰਦਾ ਤੁਹਾਨੂੰ, ਪਰ ਜਦੋਂ ਬਿਨਾਂ ਗੱਲ ਤੋਂ ਲਾਓਗੇ ਫੇਰ ਕਈ ਵਾਰੀ ਤੁਸੀਂ ਇਹ ਦੇਖੋ ਵੀ ਤੁਸੀਂ ਇੱਕ ਇੱਕ ਐਮ ਐਲ ਡਿਊਰਾ ਪ੍ਰੋਜਨ ਆਪਾਂ ਹਫਤਾ ਲਾ ਦਿਓ ਪਸ਼ੂ ਦੇ, ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ। ਇੱਕ ਇੱਕ ਐਮ ਐਲ ਡਿਊਰਾ ਪ੍ਰੋਜਨ ਤੁਸੀਂ ਹਫਤਾ ਪਸ਼ੂ ਦੇ ਲਾਈ ਚੱਲੋ, ਇੱਕ ਇੱਕ ਐਮ ਐਲ, ਠੀਕ ਹੈ। ਉਹ ਛੇੜਖਾਨੀ ਹੁੰਦੀ ਹੈ ਜੀ ਪਸ਼ੂ ਨਾਲ ਬੱਚੇਦਾਨੀ ਨਾਲ, ਠੀਕ ਹੈ, ਤੇ ਪਸ਼ੂ ਹੀਟ 'ਚ ਆ ਜਾਊਗਾ ਦੇਖੋ ਤੁਸੀਂ, ਠੀਕ ਹੈ। ਪ੍ਰੋਜੈਸਟਰੋਨ ਜਦੋਂ ਵਧੂਗਾ ਜੀ ਤੇ ਈਸਟ੍ਰੋਜਨ ਪੈਦਾ ਹੋ ਜਾਂਦਾ। ਤੁਸੀਂ ਇਹ ਚੀਜ਼ ਨਾ ਕਰਿਆ ਕਰੋ, ਜਿੱਥੇ ਨਹੀਂ ਲੋੜ ਉੱਥੇ ਨਾ ਲਾਇਆ ਕਰੋ। ਤਿੰਨ ਮਹੀਨਿਆਂ ਤੇ ਪਸ਼ੂ ਚੈੱਕ ਕਰਾਇਆ ਕਰੋ। ਇਹਦਾ ਪ੍ਰੋਜੈਸਟਰੋਨ ਲੈਵਲ ਇੰਨਾ ਵੱਧ ਗਿਆ ਜੀ ਵੀ ਝੋਟੀ ਦੁੱਧ ਲਾਉਣ ਲੱਗ ਗਈ, ਠੀਕ ਹੈ। ਇਹਨਾਂ ਨੂੰ ਵੀ ਲੱਗਿਆ ਵੀ ਗੱਭਣ ਹੈ, ਠੀਕ ਹੈ, ਜਿਹਨੂੰ ਆਪਾਂ ਮਸਤੇਵਾ ਵੀ ਕਹਿ ਦਿੰਦੇ ਆ, ਪਰ ਇਹ ਹੁੰਦਾ ਹਾਰਮੋਨ ਇਨਬੈਲੈਂਸ ਹੀ ਹੈ ਜੀ, ਠੀਕ ਹੈ। ਇਹਨੂੰ ਆਪਾਂ ਨੂੰ ਅੱਜ ਕੌਮੀ ਫਲੇਮ ਕਿੱਟ ਦੇਣੀ ਪਈ, ਕਿਉਂ ਝੋਟੀ ਉਸ ਤੋਂ ਬਾਅਦ ਜਮਾਂ ਹੀ ਹੀਟ 'ਚ ਨਹੀਂ ਆਈ ਜੀ। ਨਹੀਂ ਆਈ ਬਈ ਉਸ ਤੋਂ ਬਾਅਦ ਹੀਟ 'ਚ ਨਾ ਛੇ ਸੱਤ ਮਹੀਨੇ ਹੋ ਗਏ।
ਨਹੀਂ ਆਈ, ਨਹੀਂ ਆਈ। ਛੇ ਅੱਠ ਮਹੀਨੇ ਹੋ ਗਏ।
ਹਾਂ, ਕਿਉਂ ਆਪਾਂ ਪ੍ਰੋਜੈਸਟਰੋਨ ਲੈਵਲ ਬਹੁਤ ਵਧਾਤਾ ਇਹਦਾ। ਹਾਂ, ਤਿੰਨ ਚਾਰ ਟੀਕੇ ਲਾ ਦਿਓ ਤੁਸੀਂ।
ਹਾਂਜੀ, ਜ਼ਿਆਦਾ ਵੱਧ ਗਿਆ ਜੀ। ਹਾਂਜੀ।
ਹਾਂ, ਉਹਦੇ ਕਰਕੇ ਵੀ ਮੰਨ ਲਓ ਇਹ ਹੀਟ 'ਚ ਨਹੀਂ, ਇਹਨੇ ਹੀਟ 'ਚ ਆਉਣਾ ਬੰਦ ਕਰਤਾ ਜੀ। ਇੱਕ ਝੋਟੀ ਵੈਸੇ ਵੀਕ ਸੀ ਅੰਦਰੋਂ, ਇੱਕ ਵਾਰੀ ਖੁੱਲ ਕੇ ਹੀਟ 'ਚ ਆਈ ਸੀ ਤੇ ਇਹਨਾਂ ਨੇ ਵੀ ਇਹਨਾਂ ਨੂੰ ਲੱਗਿਆ ਵੀ ਚਲੋ ਰਹਿ ਗਈ ਹੈ ਝੋਟੀ, ਠੀਕ ਹੈ, ਤੇ ਚੈੱਕ ਕਰਾਈ ਤੋਂ ਬਿਨਾਂ ਟੀਕੇ ਲਾਈ ਗਏ। ਇਹ ਨਾ ਕਰਿਆ ਕਰੋ ਜੀ, ਤਿੰਨ ਮਹੀਨਿਆਂ ਦੇ ਢਾਈ ਤਿੰਨ ਮਹੀਨਿਆਂ ਦੇ ਪਸ਼ੂ ਚੈੱਕ ਜ਼ਰੂਰ ਕਰਾਇਆ ਕਰੋ। ਤੇ ਡਿਊਰਾ ਪ੍ਰੋਜਨ ਜਦੋਂ ਲੋੜ ਆ ਉਦੋਂ ਬਹੁਤ ਬਹੁਤ ਵਧੀਆ ਕੰਮ ਕਰਦਾ ਜੀ।
ਜਿਵੇਂ ਪਸ਼ੂ ਥੋੜਾ ਥੋੜਾ ਬਾਥਰੂਮ ਕਰ ਰਿਹਾ, ਰਿੰਗ ਰਿਹਾ, ਠੀਕ ਹੈ, ਜਾਲੇ ਕਰ ਰਿਹਾ, ਉਦੋਂ ਡਿਊਰਾਪ੍ਰੋਜਨ ਲਾਓ, ਉਦੋਂ ਡਿਊਰਾਪ੍ਰੋਜਨ ਦੀ ਫੁੱਲ ਲੋੜ ਹੈ। ਪਰ ਨਹੀਂ ਤਾਂ ਉਹ ਇਨਬੈਲੈਂਸ ਵੀ ਕਰਦਾ ਜੀ, ਜਿਹੜਾ ਅੰਦਰਲਾ ਪ੍ਰੋਜੈਸਟਰੋਨ ਆ ਉਹਨੂੰ ਖਤਮ ਕਰਦਾ। ਕਿਉਂ ਡਿਊਰਾਪ੍ਰੋਜਨ ਕੰਪਨੀ ਨੇ ਇਹ ਚੀਜ਼ ਵਾਸਤੇ ਹੀ ਬਣਾਇਆ ਵੀ ਬੱਚਾ ਰੋਕੇ ਪ੍ਰੋਜੈਸਟਰੋਨ ਲੈਵਲ। ਹੁਣ ਜਿਵੇਂ ਡਿਊਰਾਪ੍ਰੋਜਨ ਆਪਾਂ ਹੋਰ ਬਹੁਤ ਥਾਵਾਂ ਤੇ ਕੰਮ ਆਉਂਦਾ ਜੀ, ਜਿਹੜਾ ਪਸ਼ੂ ਫਲ ਸਿੱਟਦਾ ਉਹਦੇ ਤੁਸੀਂ ਚਾਰ ਡਿਊਰਾਪ੍ਰੋਜਨ ਲਾਓ, ਠੀਕ ਹੈ। ਜਿਵੇਂ ਇੱਕ ਹਫ਼ਤੇ ਬਾਅਦ ਇੱਕ ਇੱਕ ਟੀਕਾ ਲਾਓ ਜੀ, ਚਾਰ ਚਾਰ ਹਫ਼ਤੇ ਮੰਨ ਕੇ ਚੱਲੋ ਵੀ ਹਫ਼ਤੇ ਬਾਅਦ ਟੀਕਾ ਲਾਉਣਾ, ਤੇ ਜੇ ਢਾਈ ਮਹੀਨਿਆਂ ਦੇ ਪਸ਼ੂ ਚੈੱਕ ਕਰਾ ਲਿਆ ਵੀ ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉਵੇਂ ਹੀ ਉਹਨੂੰ ਵਰਤੋਗੇ ਤਾਂ ਸਹੀ ਆ ਜੀ, ਠੀਕ ਹੈ। ਐਵੇਂ ਮਹੀਨੇ ਮਹੀਨੇ ਬਾਅਦ ਜਿਹੜੇ ਤੁਸੀਂ ਆਪਾਂ ਟੀਕੇ ਲਵਾਉਣੇ ਆ, ਆਹ ਵੈਸੇ ਹੀ ਹੁਣ ਆਹ ਦਿਨਾਂ 'ਚ ਪਸ਼ੂ ਬਹੁਤ ਫਲ ਸਿੱਟ ਰਹੇ ਆ। ਹੁਣ ਉਹ ਸਾਡੇ ਪਿੰਡ ਮੁੰਡੇ ਨੇ ਟੀਕਾ ਲਾਇਆ ਜੀ ਡਿਊਰਾਪ੍ਰੋਜਨ ਤੇ ਤੀਜੇ ਦਿਨ ਫਲ ਸਿੱਟ ਗਈ। ਕਹਿਣ ਦਾ ਮਤਲਬ ਵੀ ਜੇ ਫਲ ਰੋਕਣਾ ਹੁੰਦਾ ਤਾਂ ਡਿਊਰਾਪ੍ਰੋਜਨ ਰੋਕ ਦਿੰਦਾ, ਪਰ ਇਹ ਕੋਈ ਜ਼ਰੂਰੀ ਨਹੀਂਗਾ ਵੀ ਜੇ ਤੁਸੀਂ ਮਹੀਨੇ ਮਹੀਨੇ ਬਾਅਦ ਡਿਊਰਾਪ੍ਰੋਜਨ ਲਾਈ ਜਾਂਦੇ ਆ ਤਾਂ ਪਸ਼ੂ ਤੁਹਾਡਾ ਸਹੀ ਸੂਊਗਾ ਤੇ ਫਲ ਨਹੀਂ ਸਿੱਟੂਗਾ। ਕੋਈ ਕਮੀ ਹੁੰਦੀ ਹੈ, ਕੋਈ ਘਾਟ ਹੁੰਦੀ ਹੈ ਜਿਹਦੇ ਕਰਕੇ ਪਸ਼ੂ ਫਲ ਸਿੱਟਦਾ ਜੀ। ਬਰੂਸੀਲੋਸਿਸ ਵੀ ਹੋ ਸਕਦੀ ਹੈ ਜੇ ਛੇ ਤੋਂ ਨੌ ਮਹੀਨਿਆਂ ਦੇ ਵਿੱਚ ਸਿੱਟਦਾ, ਕਈ ਵਾਰੀ ਗਰਮੀ ਕਰਕੇ ਵੀ ਦਿੱਕਤ ਆ ਜਾਂਦੀ ਹੈ। ਕਿ ਕਹਿਣ ਦਾ ਮਤਲਬ ਇਹ ਆ ਵੀ ਉਦੋਂ ਈਸਟ੍ਰੋਜਨ ਪਸ਼ੂ ਦਾ ਹਾਰਮੋਨ ਵੱਧਦਾ, ਇਹ ਤੋਂ ਤੁਸੀਂ ਨੈਚੁਰਲ ਪ੍ਰੋਜੈਸਟਰੋਨ ਜਿਵੇਂ ਗੈਸਟਾਪ੍ਰੋਜਨ ਵਗੈਰਾ ਪਾਊਡਰ ਤੁਸੀਂ ਦਿਆ ਕਰੋ ਤੇ ਪਸ਼ੂ ਚੈੱਕ ਜ਼ਰੂਰ ਕਰਾਇਆ ਕਰੋ। ਦੇਖੋ ਹੁਣ ਇਹਨਾਂ ਦੇ ਛੇ ਸੱਤ ਮਹੀਨੇ ਖਰਾਬ ਹੋ ਗਿਆ ਜੀ, ਸਾਢੇ ਚਾਰ ਸਾਲਾਂ ਦੀ ਪਹਿਲਾਂ ਝੋਟੀ ਹੋਈ ਪਈ ਹੈ, ਠੀਕ ਹੈ, ਤੇ ਝੋਟੀ ਹੁਣ ਹੀਟ 'ਚ ਵੀ ਨਹੀਂ ਆ ਰਹੀ, ਠੀਕ ਹੈ, ਕਿਉਂ ਹਾਰਮੋਨ ਇਨ ਬੈਲੈਂਸ ਹੋ ਗਿਆ ਜੀ। ਬਿਨਾਂ ਗੱਲ ਤੋਂ ਡਿਊਰਾਪ੍ਰੋਜਨ ਦਾ ਤੁਸੀਂ ਇੱਕ ਲਾ ਦਿਓ ਤਾਂ ਨਹੀਂ ਪਸ਼ੂ ਹੀਟ 'ਚ ਆਉਂਦਾ, ਤੇ ਚਾਰ ਪੰਜ ਲੱਗ ਚੁੱਕੇ ਆ, ਤੇ ਇਹਦੇ ਕਰਕੇ ਝੋਟੀ ਹੀਟ 'ਚ ਨਹੀਂ ਆ ਰਹੀ ਬਾਈ। ਇੱਕ ਉਹ ਵਹਿੜ ਆ ਬਾਈ ਦੀ, ਉਹਦੀ ਸਿਹਤ ਨਹੀਂ ਬਣ ਰਹੀ ਜੀ। ਤੇ ਬਾਈਆਂ ਨੂੰ ਮੈਂ ਆਉਣ ਸਾਰ ਹੀ ਪੁੱਛਿਆ ਵੀ ਮੰਨ ਲਓ ਜਦੋਂ ਇਹਨਾਂ ਨੇ ਮੈਨੂੰ ਕਿਹਾ, ਆਹ ਦੇਖ ਲਓ ਤੁਸੀਂ ਕਿੰਨੇ ਚਿਰ ਦੀ ਗੱਭ ਹੋ ਗਈ ਬਾਈ?
ਇਹ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਜੀ।
ਇਹ ਸੱਤ ਮਹੀਨਿਆਂ ਦੀ ਗੱਭ ਆ ਜੀ, ਮਿੱਟੀ ਵੀ ਖਾਂਦੀ ਹੈ ਤੇ ਕੰਧਾਂ ਵੀ ਚੱਟਦੀ ਹੈ। ਕਲੀਅਰ ਗੱਲ ਹੈ ਬਈ ਇਹਦੇ ਆਇਰਨ ਟੌਨਿਕ ਮਤਲਬ ਖੂਨ ਦੀ ਕਮੀ ਆ ਇਹਦੇ 'ਚ, ਜਿੰਨਾ ਚਿਰ ਖੂਨ ਨਹੀਂ ਪੂਰਾ ਹੋਊਗਾ ਉਨਾ ਚਿਰ ਇਹਦੀ ਸਿਹਤ ਨਹੀਂ ਬਣੂਗੀ। ਹੁਣ ਇਹਨਾਂ ਨੂੰ Vet ਬਲੱਡ, ਸ਼ਾਰਕਾ ਫਰੋਲ ਜਾਂ ਫੈਰੀਕੈਂਟ ਜੋ ਤਿੰਨਾਂ ਚੋਂ ਇੱਕ ਕਿਹਾ ਵੀ ਦਿਓ ਇਹਨੂੰ, ਤਾਂ ਸਿਹਤ ਫੇਰ ਹੀ ਬਣਨੀ ਹੈ ਜੀ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਜੇ ਪਸ਼ੂ ਮਿੱਟੀ ਖਾਂਦਾ, ਕੰਧਾਂ ਤੇ ਜੀਭਾਂ ਮਾਰਦਾ, ਠੀਕ ਹੈ, ਸੰਗਲ ਨੂੰ ਮੰਨ ਕੇ ਚੱਲੋ ਚੱਟੀ ਜਾਂਦਾ ਜਾਂ ਆਪਦਾ ਬਾਥਰੂਮ ਪੀਂਦਾ, ਤਾਂ ਉਹ 'ਚ ਆਇਰਨ ਦੀ ਕਮੀ ਹੈ ਜੀ, ਠੀਕ ਹੈ। ਨਾਲ ਤੁਸੀਂ ਫਾਸਫੋਰਸ ਵੀ ਦੇ ਸਕਦੇ ਆ, ਪਰ ਤੁਸੀਂ ਆਇਰਨ ਮੇਨ ਦਿਓ ਪਸ਼ੂ ਨੂੰ। ਆਹ ਦਿਨਾਂ 'ਚ ਤੁਹਾਨੂੰ ਦੱਸਿਆ ਵੀ ਅਨੀਮਿਕ ਪਸ਼ੂ ਹੁੰਦੇ ਹੀ ਹੁੰਦੇ ਆ, ਚਿੱਚੜ ਵੀ ਲੱਗ ਜਾਂਦੇ ਆ ਉਦੋਂ ਵੀ ਪ੍ਰੋਬਲਮ ਆਉਂਦੀ ਹੈ, ਗਿਲਟੀਆਂ ਹੋ ਜਾਂਦੀਆਂ ਉਦੋਂ ਵੀ ਅਨੀਮਿਕ ਪਸ਼ੂ ਹੋ ਜਾਂਦਾ ਜੀ। ਖੂਨ ਦੀ ਕਮੀ ਪਸ਼ੂ 'ਚ ਜਿਹੜੇ 'ਚ ਹੈਗੀ ਆ ਉਹਨੇ ਰਾਜੀ ਨਹੀਂ ਹੋਣਾ, ਕੁਛ ਮਰਜ਼ੀ ਪਾਈ ਚੱਲੋ, ਜਿੰਨਾ ਚਿਰ ਉਹਦੀ ਖੂਨ ਦੀ ਜਿਹੜੀ ਸਮਰੱਥਾ ਉਹ ਪੂਰੀ ਨਹੀਂ ਹੋਣੀ ਉਨਾ ਚਿਰ ਉਹਨੇ ਰਾਜੀ ਨਹੀਂ ਹੋਣਾ ਜੀ, ਠੀਕ ਹੈ। ਆਹ ਜਿਵੇਂ ਵੈੜ ਤੁਸੀਂ ਦੇਖ ਹੀ ਰਹੇ ਆ, ਸੱਤ ਮਹੀਨਿਆਂ ਦੀ ਗੱਭ ਹੈ ਤੇ ਇਹਦੇ ਚੋਂ ਪੰਜਾਹ ਕਿੱਲੋ ਵਜਨ ਜਦੋਂ ਨਿਕਲ ਗਿਆ ਤੇ ਇਹ ਤਾਂ ਹੱਡੀਆਂ ਨਿਕਲੇ ਹੋਣਗੀਆਂ ਇਹਦੀਆਂ, ਕੀ ਰਹੂਗਾ ਇਹਦੇ 'ਚ ਤੁਸੀਂ ਆਪ ਹੀ ਦੇਖ ਲਓ। ਤਾਂ ਕਰਕੇ ਵੀ ਇਹ ਵੈੜ ਤੁਸੀਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਵਧੀਆ ਬਣ ਜਾਣਾ ਇਹਨੇ ਜਦੋਂ ਨਾਲ ਇਹਨੂੰ ਬਾਈਪਾਸ ਫੈਟ ਵਗੈਰਾ ਦਿੱਤੀ ਗਈ ਤੇ ਆਇਰਨ ਟੌਨਿਕ ਦਿੱਤਾ ਗਿਆ, ਇਹ ਵੈੜ ਦਾ ਪੂਰਾ ਵਧੀਆ ਬਣ ਜਾਣਾ ਇਹਨੇ, ਸਰੀਰ ਇਹਦਾ ਸਹੀ ਹੋ ਜਾਣਾ ਜੀ ਜਮਾ। ਇਹ ਗਾਂ 'ਚ ਵੀ ਇਹੀ ਦਿੱਕਤ ਆ ਜੀ, ਇਹ ਵੀ ਹੁਣ ਮੈਂ ਸਾਹਮਣੇ ਹੀ ਦੇਖੀ ਆ, ਕੰਧਾਂ ਚੱਟਦੀ ਆ, ਪਰ ਇਹਦੀ ਹਜੇ ਸਿਹਤ ਚਲੋ ਠੀਕ ਹੈ, ਘੱਟ ਚੱਟਦੀ ਹੋਊਗੀ, ਪਰ ਆਹ ਵੈੜ ਥੋੜੀ ਜਿਹੀ ਜ਼ਿਆਦਾ ਅਨੀਮਿਕ ਹੈ, ਤਾਂ ਕਰਕੇ ਇਹ ਕੰਧਾਂ ਚੱਟ ਰਹੀ ਹੈ ਤੇ ਇਹਨੂੰ ਜਦੋਂ ਆਇਰਨ ਟੌਨਿਕ ਦਿੱਤਾ ਗਿਆ ਇਹਨੇ ਸਹੀ ਹੋ ਜਾਣਾ। ਬਈ ਇਹ ਕਿੰਨੇ ਕੁ ਟਾਈਮ ਦੀ ਹੈ ਜਿਹੜੀ ਇਹ ਪ੍ਰੋਬਲਮ ਹੈ ਇਹ 'ਚ ਕੰਧਾਂ ਚੱਟਣ ਵਾਲੀ, ਮਿੱਟੀ ਖਾਣ ਵਾਲੀ?
ਮਿੱਟੀ ਵਾਲੇ ਨੂੰ ਸਾਲ ਭਰ ਹੋ ਗਿਆ ਜੀ।
ਠੀਕ ਹੈ ਜੀ, ਸਾਲ ਭਰ ਹੋ ਗਿਆ ਜੀ। ਬਾਈ ਜੀ ਲੈਫਰੋਲ ਦੇ ਰਹੇ ਆ ਇਹਨੂੰ ਵੀ ਚਲੋ ਕਿਸੇ ਨੇ ਕਹਿਤਾ ਇਹਨਾਂ ਨੂੰ, ਮੈਡੀਕਲ ਵਾਲੇ ਨੇ ਕਹਿਤਾ, ਕਿਸੇ ਨੇ ਵੀ ਕਹਿਤਾ ਵੀ ਇਹਦੇ ਨਾਲ ਖੂਨ ਪੂਰਾ ਹੋ ਜੂ।
ਹਾਂਜੀ।
ਜਿਹੜਾ ਲੈਫਰੋਲ ਆ ਉਹ ਮੰਨ ਕੇ ਚੱਲੋ ਨਾਂ ਤੋਂ ਹੀ ਕਲੀਅਰ ਹੋ ਰਿਹਾ ਜੀ ਵੀ ਆਪਾਂ ਨੂੰ ਲਿਵਰ ਦੀ ਦਵਾਈ ਆ, ਉਹ ਲਿਵਰ ਟੌਨਿਕ ਹੈ, ਨਾ ਕਿ ਆਇਰਨ ਟੌਨਿਕ ਹੈ।
ਆਇਰਨ ਟੌਨਿਕ ਇਹਨੂੰ ਪੂਰਾ ਕਰੂਗਾ ਜੀ, ਜਿਹਦੇ ਚ ਖੂਨ ਵਾਲਾ ਸਿਸਟਮ ਹੈ ਹਨਾ ਬਈ, ਖੂਨ ਦੀ ਕਮੀ ਵਾਲੀ ਜਿਹੜੀ ਚੀਜ਼ ਆ ਉਹ ਇਹਨੂੰ ਪੂਰਾ ਕਰੂਗੀ ਖੂਨ ਨੂੰ, ਨਾ ਕਿ ਲਿਵਰ ਟੌਨਿਕ ਇਹਨੂੰ ਪੂਰਾ ਕਰੂਗਾ।
ਫਿਰ ਦੀਆਂ ਦੋ ਤਿੰਨ ਬੋਰੀਆਂ ਖਾ ਗਈ ਜੀ, ਕੋਈ ਕੋਲ ਦੀ ਲੰਘੀ ਨਹੀਂ ਜੀ।
ਹਾਂ, ਉਹੀ ਤਾਂ ਗੱਲ ਹੈ ਨਾ, ਫਰਕ ਨਹੀਂ ਪਿਆਗਾ ਕੋਈ ਵੀ।
ਹਾਂਜੀ।
ਤਿੰਨ ਬੋਰੀਆਂ ਪਾ ਚੁੱਕੇ ਆ ਫੀਡ ਦੀਆਂ?
ਤਿੰਨ ਮੌਲੇ ਖਾ ਗਈ, ਆਰਾਮ ਨਾਲ ਖਾ ਗਈ ਜੀ।
ਵੀਡੀਓ ਬਾਈ ਪੂਰੀਆਂ ਵੇਖਦੇ ਆ ਮੇਰੀਆਂ ਤੁਸੀਂ?
ਗੱਬਣ ਤੋਂ ਬਾਅਦ, ਹਾਂਜੀ।
ਤੇ ਮੈਂ ਕਿਹਾ ਵੀਡੀਓ ਦੇਖਦੇ ਆ, ਫਿਰ ਤੁਹਾਨੂੰ ਮੇਰੇ ਹਿਸਾਬ ਨਾਲ ਇਹ ਚੀਜ਼ ਬਾਰੇ ਪਤਾ ਲੱਗ ਜਾਣਾ ਚਾਹੀਦਾ ਸੀ। ਵੀਡੀਓ 'ਚ ਮੈਂ ਬੋਲਦਾ ਰਹਿੰਦਾ।
ਉਹੀ ਕਮਜ਼ੋਰ ਆ ਜੀ, ਅਸੀਂ ਬਸ ਐਂ ਦੇਖੀ ਗਏ।
ਅੱਛਾ, ਐਂ ਦੇਖੀ ਗਏ ਵੀ ਆ ਇੱਧਰ ਇਹ ਧਿਆਨ ਨਹੀਂ ਗਿਆ ਤੁਹਾਡਾ?
ਹਾਂਜੀ, ਧਿਆਨ ਇਹ ਖੂਨ ਵਾਲੇ ਪਾਸੇ ਨਹੀਂ ਗਿਆ ਜੀ।
ਖੂਨ ਵਾਲੇ ਪਾਸੇ ਨਹੀਂ ਗਿਆ ਘੱਟੋ ਘੱਟ।
ਮਾੜਾ ਮਾੜਾ ਸ਼ੱਕ ਤਾਂ ਮੈਨੂੰ ਆਉਂਦਾ ਸੀ, ਮਾੜਾ ਮਾੜਾ ਸਿੰਮ ਜੇ ਬਣਦੇ ਜਾਂਦੇ ਜਦੋਂ ਤੁਸੀਂ ਦੱਸ ਚਿੱਟੇ ਸਿੰਮ ਜੇ ਬਣਦੇ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਚਿੱਟੇ ਸਿੰਮ ਆ, ਫਿਰ ਕਾਪਰ ਦੀ ਵੀ ਡੈਫੀਸ਼ੀਐਂਸੀ ਹੁੰਦੀ ਹੈ ਵੈਸੇ।
ਹਾਂਜੀ।
ਤੇ ਪਰ ਜੇ ਮੰਨ ਕੇ ਚੱਲੋ ਉਹਦੇ ਨਾਲ ਨਹੀਂ ਖੂਨ ਵੱਧਦਾ Vet ਬਲੱਡ ਨਾਲ, ਫਿਰ ਆਪਾਂ ਨੂੰ ਕਾਪਰ ਦੇਣਾ ਪੈਣਾ, ਕਿਉਂਕਿ ਕਾਪਰ ਨੇ ਖੂਨ ਵਧਾਉਣਾ। ਜਿਵੇਂ ਆਪਾਂ ਜਦੋਂ ਅਹ, ਪਸ਼ੂ ਅਨੀਮਿਕ ਹੋ ਜਾਂਦਾ ਨਾ, ਉਦੋਂ ਫਿਰ ਕੁਰਾਨ ਬੀਐਚ ਇੰਜੈਕਸ਼ਨ ਲਾ ਕੇ ਉਹ ਖੂਨ ਬੰਨ ਲਾ ਦਿੰਦਾ ਜੀ।
ਠੀਕ ਹੈ ਜੀ।
ਠੀਕ ਹੈ, ਉਹਦੇ ਤੁਸੀਂ ਵੈਟਸ ਕੋ ਗੋਲੀਆਂ ਦੇ ਸਕਦੇ ਆ ਜਾਂ ਤੁਸੀਂ ਬੋਵੀਮੈਨ ਜੀਐਲ ਦੇ ਸਕਦੇ ਆ, ਕਿਊਜ਼ਨ ਵੀ ਪਾਊਡਰ ਦੇ ਸਕਦੇ ਆ, ਜਿਹਦੇ ਚ ਕਾਪਰ ਦੀ ਜ਼ਿਆਦਾ ਮਾਤਰਾ, ਫੇਰ ਇਹਦਾ ਖੂਨ ਬਣਨਾ ਸ਼ੁਰੂ ਹੋ ਜਾਊਗਾ।
ਹਾਂਜੀ। ਠੀਕ ਹੈ।
ਪਰ ਸੌ ਪਰਸੈਂਟ ਇਹ ਗੱਲੇ ਆਇਰਨ ਟੌਨਿਕ ਨਾਲ ਸੈੱਟ ਹੋ ਜਾਊਗੀ। ਤੇ ਪੰਜਾਹ ਪੰਜਾਹ ਐਮਐਲ ਸਵੇਰ ਸ਼ਾਮ ਦੇ ਇਹਨੂੰ, ਇਹ ਤੀਹ ਤੀਹ ਐਮਐਲ ਬਹੁਤ ਆ ਜੀ।
ਚਲੋ ਠੀਕ ਹੈ।
ਜਿਵੇਂ ਆ ਤੁਹਾਡੀ ਵੱਡੀ ਗਾਂ, ਇਹਨੂੰ ਤੁਸੀਂ ਪੰਜਾਹ ਪੰਜਾਹ ਦੇ ਦਿਓ, ਇਹਨੂੰ ਤੀਹ ਤੀਹ ਵੀ ਕੰਮ ਕਰ ਜਾਊਗਾ।
ਠੀਕ ਹੈ ਜੀ।
ਠੀਕ ਹੈ, ਦੋ ਲੀਟਰ ਤੱਕ ਇਹਨੂੰ ਆਇਰਨ ਟੌਨਿਕ ਪਿਆਓ, ਫੇਰ ਸੇ ਆ ਕੇ ਸੈੱਟ ਹੋਊਗੀ। ਠੀਕ ਹੈ ਜੀ। ਝੋਟੀ ਵਾਲਾ ਤੁਹਾਨੂੰ ਦੱਸਿਆ ਵੀ ਆਹ ਜਿਹੜੀ ਕੌਮੀ ਫਲੇਮ ਕਿੱਟ ਦਿੱਤੀ ਆਪਾਂ ਦਿੰਦੇ ਨਹੀਂ ਵੈਸੇ, ਪਰ ਆਪਣੀ ਮਜਬੂਰੀ ਸੀ ਵੀ ਇਹਦਾ ਹਾਰਮੋਨ ਇਨਬੈਲੈਂਸ ਹੀ ਇੰਨਾ ਵਿਗੜਿਆ ਪਿਆ ਵੀ ਕੇਰਾਂ ਦਾ ਹੀਟ ਸਰਕਲ ਚਲਾਉਣ ਵਾਸਤੇ ਆਪਾਂ ਤੁਹਾਨੂੰ ਕਿੱਟ ਦਿੱਤੀ ਹੈ।
ਹਾਂਜੀ ਹਾਂਜੀ।
ਠੀਕ ਹੈ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਵੇਂ ਦੇਣੀ ਹੈ। ਠੀਕ ਹੈ, ਪਾਣੀ ਨਾਲ ਪੂਰਾ ਰਜਾ ਕੇ ਦੋ ਗੋਲੀਆਂ ਤੇ ਉਸ ਤੋਂ ਬਾਅਦ ਵਿਚਾਲੇ ਵਾਲੀ ਗੋਲੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਜੀ। ਧੰਨਵਾਦ ਜੀ।